ਦੋਸਤੋ, ਕਬੱਡੀ ਦੇ ਵਿੱਚ ਜਿਹੜੀ ਪਲੇਅਰਾਂ ਨੂੰ ਗੱਡੀਆਂ ਨਾਲ ਸਨਮਾਨਿਤ ਕੀਤਾ ਜਾਂਦਾ, ਸਭ ਤੋਂ ਜਿਹੜੀ ਪਹਿਲੀ ਗੱਡੀ ਸੀਗੀ ਦੁਨੀਆ ਦੇ ਵਿੱਚ ਕਹਿ ਸਕਦੇ ਹਾਂ ਜੀ?
ਦੁਨੀਆ ਵਿੱਚ, ਕਬੱਡੀ ਦੀ ਦੁਨੀਆ 'ਚ।
ਕਬੱਡੀ ਦੀ ਦੁਨੀਆ ਦੇ ਵਿੱਚ ਸਭ ਤੋਂ ਪਹਿਲੀ ਗੱਡੀ ਇੱਕ ਪਲੇਅਰ ਨੂੰ ਜਿਹੜੀ ਦਿੱਤੀ ਗਈ ਸੀ 2004 ਦੇ ਵਿੱਚ, ਜੇ ਮੈਂ ਗਲਤ ਨਾ ਹੋਵਾਂ ਤਾਂ ਸਾਡੇ ਵੀਰ ਚੰਨੇ ਆਲਮਗੀਰ ਦੇ ਵੱਲੋਂ ਦਿੱਤੀ ਗਈ ਸੀ ਉਹ ਗੱਡੀ 2004 ਚ। ਤੇ ਬਾਕੀ ਆਪਾਂ ਕਿਹੜੀ ਗੱਡੀ ਸੀ, ਉਸ ਸਮੇਂ ਜ਼ਮੀਨਾਂ ਦੇ ਕੀ ਰੇਟ ਸੀ, ਗੱਡੀ ਦਾ ਕੀ ਰੇਟ ਸੀ, ਕਿਉਂਕਿ ਜਿਹੜੀ ਅੱਜ ਦਾ ਸਮਾਂ, ਅੱਜ ਤਾਂ ਹੁਣ 50-60 ਲੱਖ ਨੂੰ ਤਾਂ ਆਮ ਹੀ ਕਿੱਲਾ ਵਾ, ਤੇ ਉਹ ਟਾਈਮਾਂ 'ਚ ਜ਼ਮੀਨਾਂ ਦੇ ਰੇਟ ਬਹੁਤ ਘੱਟ ਸੀਗੇ ਜੀ ਤੇ ਗੱਡੀਆਂ ਮਹਿੰਗੀਆਂ ਸੀ।
ਉਦੋਂ 2.5 ਲੱਖ ਰੁਪਏ ਨੂੰ ਸਾਡੇ ਪਿੰਡ ਜ਼ਮੀਨ ਦਾ ਰੇਟ ਸੀਗਾ।
ਇੱਕ ਕਿੱਲਾ 2.5 ਲੱਖ ਦਾ, ਠੀਕ ਹੈ ਜੀ।
7,24,000 ਦੀ ਸਕੋਰਪੀਓ ਗੱਡੀ ਉਦੋਂ ਆਈ ਸੀ ਨਵੀਂ ਨਵੀਂ। ਬਲਵਿੰਦਰ ਫਿੱਡਾ ਕਹਿੰਦਾ, "ਚੰਨੇ, ਜਿਹੋ ਜਿਹਾ ਮੈਂ ਹਾਂ, ਹਾਂਜੀ, ਮੈਨੂੰ ਉਹੋ ਜਿਹਾ ਮਾਨ ਸਨਮਾਨ ਨਹੀਂ ਮਿਲਿਆ।" ਮੈਂ ਕਿਹਾ, "ਭਾਜੀ, ਤੁਸੀਂ ਸਨਮਾਨ ਸਨਮਾਨ ਦੀਆਂ ਗੱਲਾਂ ਕਰਦੇ ਹੋ, ਬੋਲੋ।" ਕਹਿੰਦੇ, "ਸਕੋਰਪੀਓ ਗੱਡੀ ਆਈ ਆ, ਮੇਰਾ ਮਨ ਆ।" ਮੈਂ ਕਿਹਾ, "ਭਾਜੀ, ਉਹ ਮੇਰੇ ਵੱਲੋਂ।" ਮਾਤਾ ਨੂੰ ਮੈਂ ਪੁੱਛਿਆ, ਮੈਂ ਕਿਹਾ, "ਮਾਤਾ, ਮਨ ਕਰਦਾ ਵੀ ਬਲਵਿੰਦਰ ਸਿੰਘ ਫਿੱਡਾ ਜਿਹੜਾ, ਉਹਨਾਂ ਨਾਲ ਮੈਂ ਕਬੱਡੀ ਵੀ ਖੇਡਿਆ, ਉਹਨਾਂ ਦੀਆਂ ਪ੍ਰਾਪਤੀਆਂ ਨੂੰ ਦੇਖ ਕੇ ਮਨ ਕਰਦਾ ਮੈਂ ਉਹਨਾਂ ਨੂੰ ਗੱਡੀ ਦੇਵਾਂ।" ਕਹਿੰਦੀ, "ਪੁੱਤ, ਤੇਰੇ ਪੈਸੇ ਨੇ, ਤੇਰੀ ਕਮਾਈ ਆ। ਬਿਲਕੁਲ। ਜੇ ਤੂੰ ਜ਼ਮੀਨਾਂ ਖਰੀਦੇਂਗਾ, ਜ਼ਮੀਨਾਂ ਦੀਆਂ ਆਪਾਂ ਅੱਜ ਕੱਲ੍ਹ ਲੋੜ ਤੋਂ ਵਧੀਆ ਰਹਿੰਦੇ ਆ, ਆਪਣੀ ਬੇਸਿਕ ਗਰੀਬੀ ਚੱਕੀ ਗਈ ਆ। ਜ਼ਮੀਨ ਲੈਣ ਨਾਲ ਵੀ ਟੌਰ ਬਣਦੀ ਆ, ਜੇ ਕਿਸੇ ਦਾ ਮਾਣ ਸਨਮਾਨ ਕਰਦਾ, ਉਹਦੀ ਵੀ ਟੌਰ ਬਣਾਉਂਦਾ ਆ, ਵੀ ਜੇ ਤੇਰਾ ਮਾਣ ਆ ਤਾਂ ਮੈਂ ਵੀ ਤੇਰੇ ਨਾਲ ਆ, ਮੈਂ ਖੁਸ਼ ਆ।" ਉਦੋਂ ਪਹਿਲੀ ਗੱਡੀ ਸਕੋਰਪੀਓ ਤੇ ਦੂਜੀ ਗੱਡੀ 2005 ਸਵਰਨੇ ਵੈਲੀ ਨੂੰ।
ਉਹ ਤੁਸੀਂ ਦਿੱਤੀ।
ਹਾਂਜੀ।
ਯਾਨੀ ਇਹ ਆਪਾਂ
ਤੀਜੀ ਗੱਡੀ ਕਾਲੇ ਗਾਜੀਆਂ ਵਾਲੇ ਨੂੰ।
ਸਰੋਤਿਆਂ ਨੂੰ ਦੱਸ ਸਕਦੇ ਹਾਂ ਵੀ ਜਿਹੜੀ ਕਬੱਡੀ ਦੇ ਵਿੱਚ ਪਿਰਤ ਪਾਈ ਗਈ ਗੱਡੀਆਂ ਦੀ, ਜਿਵੇਂ ਅੱਜ ਟਰੈਕਟਰ ਗੱਡੀਆਂ ਦਿੱਤੀਆਂ ਜਾ ਰਹੀਆਂ ਨੇ, ਵੀ ਉਹ ਤੁਸੀਂ ਸ਼ੁਰੂ ਕੀਤੀ ਜਾਣੀ।
ਉਦੋਂ ਬਹੁਤ ਵੱਡੀ ਗੱਲ ਸੀ। ਬਿਲਕੁਲ। ਉਦੋਂ 1 ਲੱਖ ਰੁਪਈਆ ਕਬੱਡੀ ਦੇ ਵਿੱਚ ਪਹਿਲਾ ਇਨਾਮ ਲੋਧੀ ਕੱਪ ਤੇ ਹੁੰਦਾ ਸੀ, ਤਾਂ ਬਹੁਤ ਵੱਡੀ ਗੱਲ ਸੀ।
7 ਲੱਖ।
ਜਿਹਨੇ ਲੋਧੀ ਕੱਪ ਖੇਡਿਆ, ਜਿਹਨੇ ਲੋਧੀ ਕੱਪ ਦੇਖਿਆ, ਉਹਨੂੰ ਪਤਾ ਵੀ ਲੋਧੀ ਕੱਪ ਦਾ ਸਟੈਂਡਰਡ ਕੀ ਸੀ। ਲੋਧੀ ਕੱਪ ਦੇ ਉੱਤੇ ਜਦ 7,24,000 ਦੀ ਉਹ ਗੱਡੀ ਦਿੱਤੀ, ਜੀ, ਤਾਂ ਉਹਦਾ ਸਟੈਂਡਰਡ 7-8 ਗੁਣਾ ਉੱਚਾ ਸੀ। ਉਦੋਂ ਬਾਅਦ ਜਿਵੇਂ ਵਰਲਡ ਕੱਪ ਦੇ ਵਿੱਚ 1 ਕਰੋੜ ਰੁਪਈਆ ਇਨਾਮ ਹੋਇਆ, ਹਾਂਜੀ, ਤਾਂ ਗੱਡੀ ਵੀ 1 ਲੱਖ ਦੇ ਮੁਕਾਬਲੇ 8, 9, 10 ਗੁਣਾ ਮਹਿੰਗੀ ਸੀ।
ਉਸ ਹਿਸਾਬ ਨਾਲ।
ਇਸ ਹਿਸਾਬ ਨਾਲ ਉਹਦਾ ਵੀ ਸਟੈਂਡਰਡ ਆਪਾਂ ਸੋਚ ਸਕਦੇ ਹਾਂ, ਪਰ ਮਨ 'ਚ ਤਮੰਨਾ ਸੀ।
ਬਾਈ, ਉਹ ਤਾਂ ਤੇਰੀ ਨਿਮਰਤਾ ਦੇਖ ਕੇ ਹੀ, ਸਾਡੇ ਭਰਾ 'ਚ ਨਿਮਰਤਾ ਬਹੁਤ ਜ਼ਿਆਦਾ ਹੈ ਜੀ, ਮਤਲਬ ਪ੍ਰਮਾਤਮਾ ਨੇ ਉਸ ਨਿਮਰਤਾ ਨੂੰ ਹੀ ਫਲ ਲਾਇਆ ਵਾ। ਤੇ ਨਹੀਂ ਤਾਂ ਅੱਜ ਕੱਲ੍ਹ ਚਲੋ ਥੋੜ੍ਹਾ ਜਿਹਾ ਨਾਂ ਹੋ ਜੇ ਕਿਸੇ ਵੀ ਉਹਦੇ ਗੇਮ 'ਚ ਕਹਿ ਲਓ ਚਾਹੇ ਜਾਂ ਬਿਜ਼ਨਸ ਦੇ ਵਿੱਚ, ਲੋਕ
ਨਹੀਂ, ਇਹ ਮੈਂ ਮਹਿਸੂਸ ਕਰਦਾ, ਇਹ ਮੈਂ ਮਹਿਸੂਸ ਕਰਦਾ ਵੀ ਚੰਨੇ ਨਾਂ ਦੇ ਹੋਰ ਬਥੇਰੇ ਬੰਦੇ ਫਿਰਦੇ, ਜੋ ਪ੍ਰਮਾਤਮਾ ਨੇ ਮੈਨੂੰ ਦਿੱਤਾ ਆ, ਤਾਂ ਉਹਦਾ ਤਾਂ ਮੈਂ ਦੇਣਦਾਰ ਹਾਂ।
ਬਿਲਕੁਲ ਜੀ।
ਮੈਂ ਇੰਨੇ ਜੋਗਾ ਨਾ ਸੀ।
ਬਿਲਕੁਲ।
ਅਮਰੀਕਾ ਦੇ ਵਿੱਚ ਗੋਰਿਆਂ ਨੂੰ ਨੌਕਰ ਰੱਖਣਾ ਨਾ,
ਬਹੁਤ ਵੱਡੀ ਗੱਲ ਹੈ ਜੀ, ਕਿਆ ਬਾਤ।
ਇਹ ਗੋਡ ਗਿਫਟਾਂ ਨੇ ਪਰਮਾਤਮਾ ਦੀਆਂ।
ਚੰਨੇ ਬਹੁਤ ਵੱਡਾ ਜਿਗਰਾ ਕਰਕੇ ਫੈਸਲਾ ਲਿਆ ਹੋਊਗਾ ਅਮਰੀਕਾ ਨੂੰ, ਮਤਲਬ ਕਹਿ ਅਲਵਿਦਾ ਕਹਿਣ ਦਾ।
ਨਾ, ਜਦੋਂ ਨਾ ਫੈਸਲੇ ਲਏ ਜਾਂਦੇ ਨੇ, ਜਿਹੜਾ ਡਿਸੀਜਨ ਮੇਕਰ ਬੰਦਾ ਉਹ ਤਾਂ ਐਦਾਂ ਫੈਸਲਾ ਲੈਂਦਾ। ਮੈਂ ਸ਼ੁੱਕਰਵਾਰ ਨੂੰ ਫੈਸਲਾ ਲਿਆ ਤੇ ਸੋਮਵਾਰ ਨੂੰ ਟਿਕਟ ਲੈ ਕੇ ਇੱਥੇ।
ਉਹ ਕਿਆ ਬਾਤ ਹੈ ਜੀ।
ਮੈਨੂੰ ਇੱਕ ਗੋਰੇ ਨੇ ਜਿਮ 'ਚ ਇੱਕ ਗੱਲ ਕਹੀ, ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੇ ਮੈਂ ਮਾਈਗ੍ਰੇਟ ਹੋਣਾ ਹੋਵੇ, ਇੱਥੋਂ ਜਾਣਾ ਹੋਵੇ।
ਹਾਂਜੀ।
ਉਹ ਕਹਿੰਦਾ ਗੱਲ ਸੁਣ, ਜਦੋਂ ਕਿਤੇ ਨਾ ਜਗ੍ਹਾ ਛੱਡ ਕੇ ਦੂਜੇ ਥਾਂ ਜਾਣਾ ਹੋਵੇ, ਇਹ ਨਹੀਂ ਸੋਚੀਦਾ ਵੀ ਮੇਰਾ ਨੁਕਸਾਨ ਕੀ ਹੁੰਦਾ, ਇਹ ਸੋਚੀਦਾ ਵੀ ਮੇਰੇ ਕੋਲੇ ਓਨਾ ਕੁ ਬਚਦਾ ਜਿੰਨਾ ਮੈਂ ਉੱਥੇ ਜਾ ਕੇ ਸਰਵਾਈਵ ਕਰ ਲਾਂ।
ਹਾਂਜੀ। ਗੁੱਡ।
ਜਿਨ੍ਹਾਂ ਨੇ ਨਾ ਜਦੋਂ ਬਦਲੀਆਂ ਹੁੰਦੀਆਂ ਨੇ, ਲੋੜੀਂਦਾ ਸਮਾਨ, ਜਦੋਂ ਪਾਕਿਸਤਾਨ ਦੀ ਇੰਡੀਆ ਦੇ ਵਿੱਚੋਂ ਮਾਈਗ੍ਰੇਸ਼ਨ ਹੋਈ ਸੀ ਨਾ, ਤਾਂ ਲੋਕਾਂ ਨੇ ਲੋੜੀਂਦਾ ਸਮਾਨ ਚੱਕ ਕੇ ਪਾਕਿਸਤਾਨ ਗਏ।
ਜਿਹੜੀ ਜ਼ਰੂਰਤ ਵਾਲੀ ਸੀ ਵੀ ਉਹੀ ਬਸ।
ਹਾਂ, ਉਹ ਮਜਬੂਰੀ ਸੀ, ਪਰ ਮੇਰਾ ਸ਼ੌਕ ਸੀ, ਮੇਰਾ ਮਨ ਆ ਇੱਥੇ, ਮੈਨੂੰ ਵਧੀਆ ਲੱਗਦਾ ਆ। ਸ਼ੌਕ ਦਾ ਕੋਈ ਆਪਾਂ ਗੱਲ ਕਰਦੇ ਹਾਂ ਮੁੱਲ ਨਹੀਂ। ਮੇਰਾ ਅਮਰੀਕਾ ਦੇ ਵਿੱਚ 18 ਮਿਲੀਅਨ ਦੇ ਪ੍ਰੋਜੈਕਟ ਚੱਲਦੇ ਸੀ ਜਦੋਂ ਮੈਂ ਇੱਥੇ ਆਇਆ।
ਕਿਹੜੇ ਸੰਨ ਚ ਛੱਡੀ ਸੀ ਅਮਰੀਕਾ?
2 ਸਾਲ ਹੋ ਗਏ।
2 ਸਾਲ ਹੀ ਹੋਏ ਆ। ਫਿਰ ਤਾਂ 22 ਚ ਜਾਣੀ।
ਹਾਂ, 22 ਚ ਮਨ ਕੀਤਾ ਆ, ਕਿਉਂਕਿ ਇੱਕ ਇੰਨੀ ਖਿੱਚੋਤਾਣ, ਇੰਨਾ ਇਹ ਤਾਂ ਮੁੱਕਣਾ ਹੀ ਨਹੀਂ। ਜਿਵੇਂ ਜ਼ਮੀਨ ਨਾਲੋਂ ਨਾਲ ਧਰਤੀ ਤੇ ਘੁੰਮ ਕੇ ਉੱਥੇ ਹੀ ਆ ਜਾਂਦੀ ਹੈ ਨਾ।
ਬਿਲਕੁਲ, ਬਿਲਕੁਲ।
ਠੀਕ ਹੈ ਨਾ, ਐਵੇਂ ਹੀ ਜਿਹੜਾ ਤੁਹਾਡਾ ਬੰਦੇ ਦੀ ਜਿਹੜੀ ਲੋੜ ਆ ਨਾ, ਰੋਟੀ ਦੀ ਲੋੜ ਆ, ਉਹ ਤਾਂ ਥੋੜ੍ਹਿਆਂ ਚਿਰਾਂ ਤੋਂ ਬਾਅਦ ਹੀ ਮੁੱਕ ਜਾਂਦੀ ਆ।
ਸਹੀ ਗੱਲ।
ਉਦੋਂ ਬਾਅਦ ਤਾਂ ਖਿੱਚੋਤਾਣ ਰਹਿ ਜਾਂਦੀ ਆ।
ਰਹਿ ਜਾਂਦੀ ਆ।
ਬੰਦਾ ਛੱਡ ਨਹੀਂ ਸਕਦਾ, ਬੰਦੇ ਨੂੰ ਜਦੋਂ ਛੱਡਣਾ ਆ ਗਿਆ ਨਾ, ਉਦੋਂ ਪਾਉਣਾ ਆ ਗਿਆ।
ਚਲੋ ਸੁਪਨੇ ਵੀ ਵੱਡੇ ਕਰ ਲੈਂਦਾ ਬੰਦਾ ਫਿਰ।
ਹਾਂ, ਬੰਦਾ ਸੋਚਦਾ ਆ, ਕੋਈ ਬੰਦਾ ਪਨੀਰੀ ਪੱਟਦਾ ਸੀ, ਭਗਤ ਸੀ ਕੋਈ, ਉਹ ਕੋਈ ਲੰਘਿਆ ਜਾਵੇ, ਉਹ ਕਹਿੰਦਾ ਗੱਲ ਸੁਣ ਓਏ, ਰੱਬ ਨੂੰ ਕਿਵੇਂ ਮਿਲੀਦਾ? ਉਹ ਕਹਿੰਦਾ ਰੱਬ ਦਾ ਕੀ ਪਾਉਣਾ, ਇੱਧਰੋਂ ਪੱਟਣਾ, ਉੱਧਰ ਲਾਉਣਾ।
ਬਹੁਤ ਵਧੀਆ ਲੱਗਿਆ ਜੀ ਚੰਨਾ ਆਲਮਗੀਰ ਨੂੰ ਮਿਲ ਕੇ ਅੱਜ ਭਰਾ ਨੂੰ।